ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਗ੍ਰਿਫਤਾਰ ਕਰ ਲਏ ਗਏ। ਵਿਜੀਲੈਂਸ ਦਾ ਛਾਪਾ ਪੈਂਦਾ ਹੈ, ਤੜਕਸਾਰ ਮੰਦਿਰ ਤੋਂ ਹੀ ਫੜ ਲਿਆ ਜਾਂਦਾ ਹੈ, ਫਿਰ ਸ਼ਾਮ ਤੱਕ ਘਰੇ ਬਹਾੜਾ ਕੇ ਰੱਖਿਆ, ਮੁੜ ਕੇ ਗ੍ਰਿਫਤਾਰ ਕਰ ਲਿਆ ਗਿਆ। ਵੱਡੇ ਇਲਜ਼ਾਮ ਲੱਗੇ ਨੇ ਔਰ ਇਹਨਾਂ ਇਲਜ਼ਾਮਾਂ ਦੇ ਵਿੱਚ ਬਹੁਤ ਕੁਝ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ। ਇੱਕ ਨੈਰੇਟਿਵ ਵੀ ਚੱਲਦਾ ਪਿਆ ਕਿ ਆਮ ਆਦਮੀ ਪਾਰਟੀ ਨੇ ਆਪਣੇ ਹੀ ਵਿਧਾਇਕ ਦੇ ਉੱਤੇ ਐਕਸ਼ਨ ਕਰ ਦਿੱਤਾ, ਜ਼ੀਰੋ ਟੋਲਰੈਂਸ ਹੈ। ਹੁਣ ਅਸਲ ਸੱਚ ਕੀ ਹੈ, ਇਹ ਮਾਮਲਾ ਕਿੱਦਾਂ ਵਿਚਾਰਿਆ ਜਾਣਾ ਚਾਹੀਦਾ ਹੈ ਜਾਂ ਇਹਦੇ ਅੰਦਰਲੇ ਭੇਤ ਕੀ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ ਸੁਨੀਲ ਰੁਦਰਾ ਜੀ ਮੌਜੂਦ ਨੇ। ਸੁਨੀਲ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਰੁਦਰਾ ਜੀ, ਲੰਘੇ ਦਿਨੀ ਇੱਕ ਕਾਰਵਾਈ ਹੋਈ ਹੈ, ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਗ੍ਰਿਫਤਾਰ ਕਰ ਲਿਆ ਗਿਆ। ਨੈਰੇਟਿਵ ਚੱਲਦਾ ਪਿਆ ਹੈ ਕਿ ਆਮ ਆਦਮੀ ਪਾਰਟੀ ਦੀ ਜ਼ੀਰੋ ਟੋਲਰੈਂਸ ਹੈਗੀ ਹੈ ਭ੍ਰਿਸ਼ਟਾਚਾਰ ਦੇ ਖਿਲਾਫ ਔਰ ਭਾਵੇਂ ਆਪਣਾ ਵੀ ਹੋਏਗਾ, ਨਹੀਂ ਬਖਸ਼ਿਆ ਜਾਵੇਗਾ। ਕਿਵੇਂ ਦੇਖਦੇ ਹੋ?
ਦੇਖੋ, ਇਸ ਗੱਲ ਤੇ ਹਾਲਾਂਕਿ ਮੈਂ ਸਮਝਦਾ ਆਮ ਆਦਮੀ ਪਾਰਟੀ ਨੇ ਬੜੇ ਆਪਣੇ ਜਿਹੜੇ ਟੀਚੇ ਆ ਉਹ ਪੂਰੇ ਨਹੀਂ ਕੀਤੇ, ਚਾਹੇ ਉਹ ਨਸ਼ਿਆਂ ਦਾ ਹੈਗਾ, ਚਾਹੇ ਕਰਪਸ਼ਨ ਦੇ ਵਿੱਚ ਹੈਗਾ, ਪਰ ਉਹਨਾਂ ਨੇ ਆਪਣੇ ਹੀ ਬੰਦਿਆਂ ਨੂੰ ਫੜ ਕੇ ਅੰਦਰ ਦਿੱਤਾ। ਦੇਖੋ, ਮੰਤਰੀ ਨੂੰ ਪਹਿਲੇ ਅੰਦਰ ਦੇ ਦਿੱਤਾ, ਇਹ ਕੋਈ ਛੋਟੀ ਗੱਲ ਨਹੀਂ ਹੈਗੀ ਵਿਜੇਂਦਰ ਸਿੰਗਲਾ ਨੂੰ, ਹੈ ਨਾ? ਫਿਰ ਉਸ ਤੋਂ ਬਾਅਦ ਜਿਹੜਾ ਫਿਰ MLA ਇੱਕ ਫੜਿਆ, ਫਿਰ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ। ਤੇ ਜਲੰਧਰ ਦੇ ਵਿੱਚ ਇਹ ਗੱਲ ਫੈਲੀ ਹੋਈ ਸੀਗੀ, ਜਣੇ ਖਣੇ ਨੂੰ ਪਤਾ ਸੀਗਾ ਕਿ ਕਰਪਸ਼ਨ ਕਿੰਨੀ ਚੱਲਦੀ ਪਈ ਹੈਗੀ ਆ, ਕਿੱਦਾਂ ਜਿਹੜਾ ਸ਼ਹਿਰ ਲੁੱਟ ਹੋ ਰਿਹਾ ਹੈਗਾ ਵਾ। ਤੇ ਰਮਨ ਅਰੋੜਾ ਦੀ ਇਹ ਮੌਜ ਲੱਗੀ ਹੋਈ ਸੀ ਕਿ ਦੋ ਹੀ ਜਿਹੜੇ MLA ਇੱਥੇ ਦੇ ਆਮ ਆਦਮੀ ਪਾਰਟੀ ਦੇ ਸੀ, ਉਹਨਾਂ ਚੋਂ ਸ਼ੀਤਲ ਅੰਗੁਰਾਲ ਜਿਹੜਾ ਉਹ ਬਾਹਰ ਹੋ ਗਿਆ ਤੇ ਉਹਨੇ BJP join ਕਰ ਲਈ ਤੇ ਇਕੱਲੇ ਰਾਜੇ ਰਹਿ ਗਏ। ਤੇ ਉਹ ਇਕੱਲੇ ਰਾਜੇ ਰਹਿ ਗਏ, ਉਹਨਾਂ ਨੇ ਫਿਰ ਆਪਣੇ ਜਿਹੜੀ ਹੈ ਸੱਤਾ ਦਾ ਪੂਰਾ ਆਨੰਦ ਮਾਣਿਆ। ਉਹਨਾਂ ਨੇ ਹਰ ਪੁਲਿਸ ਅਫਸਰ, ਹਰ ਕਾਰਪੋਰੇਸ਼ਨ ਦਾ ਅਫਸਰ, ਹੋਰ ਹਰ ਸਿਵਲ ਐਡਮਿਨਿਸਟ੍ਰੇਸ਼ਨ ਦਾ ਅਫਸਰ, ਉੱਥੇ ਇੱਕੋ ਬੰਦੇ ਦੀ ਚੱਲਦੀ ਸੀ, ਉਹ ਸੀ ਸਿੰਗਲਾ ਸਾਹਿਬ ਦੀ, ਇਹਦੀ ਰਮਨ ਅਰੋੜਾ ਸਾਹਿਬ ਦੀ। ਤੇ ਉਹ ਰਮਨ ਅਰੋੜਾ ਸਾਹਿਬ ਨੇ ਫਿਰ ਆਊ ਲਾਤੇ, ਉਹਨਾਂ ਨੇ ਹਰ ਪਾਸੇ ਕੰਮ ਖਿੱਚਿਆ ਪੂਰਾ, ਚਾਹੇ ਉਹ ਲਾਟਰੀਆਂ ਵਾਲੇ ਕੰਮ ਹੋਵੇ, ਚਾਹੇ ਉਹ ਨਿਗਮ ਦਾ ਕੰਮ ਹੋਵੇ ਤੇ ਚਾਹੇ ਕੋਈ ਹੋਰ ਸਮਝੌਤੇ ਕਰਾਉਣ ਦਾ ਕੰਮ ਹੋਵੇ। ਇੱਥੇ ਤੱਕ ਕਿ ਮੈਨੂੰ ਇਹ ਜਾਣਕਾਰੀ ਆਈ ਹੈ ਕਿ ਕਿਸੇ ਕੁੜੀ ਦਾ ਇਹਨਾਂ ਨੇ ਸਮਝੌਤਾ ਕਰਾਇਆ ਉੱਥੇ ਲੁਧਿਆਣੇ, ਤੇ ਉਹਦੇ ਵਿੱਚੋਂ 16 ਲੱਖ ਦੇ ਵਿੱਚੋਂ 9 ਲੱਖ ਰੁਪਈਏ ਜਿਹੜੇ ਆ ਲੈ ਲਏ। ਸੁਣਨ ਚ ਆਈ ਹੈਗੀ ਆ ਗੱਲ, ਬੜੇ ਭਰੋਸੇਮੰਦ ਸੂਤਰ ਨੇ ਦੱਸਿਆ ਹੈਗਾ ਵਾ, ਤੇ ਮੈਂ ਹੈਰਾਨ ਹੋ ਗਿਆ। ਤੇ ਦੂਜੀ ਗੱਲ ਜਿਹੜੀ ਮੈਨੂੰ ਦੱਸੀ ਉਹ ਇਹ ਹੈ ਕਿ ਇਹਨਾਂ ਦੀ ਆਪਸ ਦੇ ਵਿੱਚ ਕੋਈ ਰਿਕਾਰਡਿੰਗ ਹੈਗੀ ਹੈ ਜਿਹਦੇ ਵਿੱਚ ਸੀਐਮ ਨਾਲ ਜੁੜੀ ਇੱਕ ਸ਼ਖਸੀਅਤ, ਉਹ ਵੀ ਉਹਦੇ ਵਿੱਚ ਇਨਵੋਲਵਡ ਹੈ ਉਸ ਰਿਕਾਰਡਿੰਗ ਦੇ ਵਿੱਚ। ਤੇ ਉਹ ਗੱਲ ਹੋ ਰਹੀ ਹੈ ਕਿ ਹੁਣ ਲਾਟਰੀਆਂ ਵਾਲਾ ਕੰਮ, ਤੇ ਉਹ ਸ਼ਖਸੀਅਤ ਜਿਹੜੀ ਹੈ ਕਹਿੰਦੀ ਹੈ ਕਿ ਨਹੀਂ ਨਹੀਂ, ਤੁਸੀਂ ਕਰਾਓ, ਲੱਖਾਂ ਦਾ ਕੰਮ ਹੈਗਾ ਹਰ ਮਹੀਨੇ, ਤੇ ਮੈਨੂੰ ਇਹਨੇ ਦੇਖੋ, ਸ਼ਖਸੀਅਤ ਕਹਿੰਦੀ ਹੈ, ਮੈਂ ਕਿਹਾ ਠੀਕ ਹੈ, ਤੇ ਜਿਹੜਾ ਇਹਨੂੰ ਜਿੱਧਰ ਪਾਸੇ ਮਰਜ਼ੀ ਤੁਸੀਂ ਲੈ ਜਾਓ।
ਕਹਿੰਦਾ ਕਿ ਕਹਿੰਦੀ ਹੈ ਭਲਾ?
ਤੇ ਉਹ ਰਿਕਾਰਡਿੰਗ ਜਿਹੜੀ ਹੈ, ਉਹ ਇਹ ਗੱਲ ਉਹਦੇ ਵਿੱਚ ਹੈਗੀ ਹੈ ਕਿ ਉਸ ਸ਼ਖਸੀਅਤ ਨੇ ਇਹ ਕਿਹਾ ਕਿ ਮੈਨੂੰ ਇੰਨੇ ਲੱਖ ਚਾਹੀਦੇ ਨੇ, ਜਿੱਦਾਂ ਮਰਜ਼ੀ ਹੈ ਤੁਸੀਂ ਇਹ ਕੰਮ ਕਰੋ। ਹਾਲਾਂਕਿ ਉਹਦੇ ਵਿੱਚ ਉਸ ਵਕਤ ਦਾ ਜਿਹੜਾ MLA ਸ਼ੀਤਲ ਵੀ ਸੀਗਾ, ਉਹਨੇ ਨਾ ਕਰ ਦਿੱਤੀ ਕਿ ਇੱਦਾਂ ਨਹੀਂ ਕਰਨਾ ਚਾਹੀਦਾ ਹੈਗਾ। ਉਹ ਰਿਕਾਰਡਿੰਗ ਵੀ ਜਿਹੜੀ ਹੈ ਘੁੰਮਦੀ ਪਈ ਹੈਗੀ ਆ। ਹਾਂ।
ਅੱਛਾ, ਮੈਂ ਜ਼ਰੂਰ ਇਹ ਪੁੱਛਣਾ ਚਾਹੁੰਦਾ ਕਿਉਂਕਿ ਬੀਜੇਪੀ ਇੱਕ ਨੈਰੇਟਿਵ ਜ਼ਰੂਰ ਅੱਗੇ ਲਿਆਉਂਦੀ ਪਈ। ਬੀਜੇਪੀ ਵਾਲੇ ਕਹਿੰਦੇ ਕਿ ਇਹ ਤਾਂ ਕਾਮ ਮਾਰ ਕੇ ਟੰਗਿਆ, ਇਲੈਕਸ਼ਨਸ ਆਉਂਦੀਆਂ ਪਈਆਂ ਤੇ ਹੁਣ ਇਹਨਾਂ ਨੂੰ ਦਿਖਦਾ ਪਿਆ। ਪਹਿਲਾਂ ਵੀ ਕਹਿੰਦੇ ਇਹਨਾਂ ਨੇ ਚਾਰ ਲਾਹੇ ਤੇ ਉਹ 'ਚ ਕੁਝ ਨਹੀਂ ਹੋਇਆ, ਤੇ ਹੁਣ ਵੀ ਕਹਿੰਦੇ ਕੁਝ ਨਹੀਂ ਹੋਣਾ।
ਦੇਖੋ, ਇਲੈਕਸ਼ਨ ਕਿੱਥੇ ਹਜੇ ਆਉਂਦੇ ਪਏ ਆ, ਆਪਾਂ ਦੇਖੀਏ ਜੇ ਬੀਜੇਪੀ ਇੱਦਾਂ ਦੀ ਗੱਲ ਕਰਦੀ ਹੈ ਤਾਂ ਹਜੇ ਇਲੈਕਸ਼ਨ ਨੂੰ ਸਮਾਂ ਪਿਆ ਵਾ। ਇਹਨੂੰ ਥੋੜ੍ਹਾ ਜਿਹਾ ਹੋਰ ਲਟਕਾ ਸਕਦੇ ਸੀ, ਇਹਨੂੰ 8-9 ਮਹੀਨੇ ਹੋਰ ਲਟਕਾ ਦਿੰਦੇ ਉਹ ਤੋਂ।
ਲੁਧਿਆਣੇ ਬਾਈ ਇਲੈਕਸ਼ਨ ਦੀ ਗੱਲ ਕਰਦੇ ਹੋ?
ਹਾਂ, ਇੱਕ ਲੁਧਿਆਣੇ ਬਾਈ ਇਲੈਕਸ਼ਨ ਲਈ ਇੱਕ ਬੰਦਾ ਬਲੀ ਨਹੀਂ ਚੜ੍ਹ ਸਕਦਾ ਹੈਗਾ ਵਾ, ਇੱਕ MLA ਹੈ ਨਾ, ਉਹ ਬਹੁਤ ਉਹ ਕਹਿੰਦੇ it's too much giving. ਤੇ ਇਹ ਇੱਕ ਹੋਰ ਚੀਜ਼ ਹੋ ਸਕਦੀ ਹੈ, ਕਿਸੇ ਹੋਰ ਖਾਸ ਬੰਦੇ ਨੂੰ ਉਸ ਜਗ੍ਹਾ ਫਿੱਟ ਕਰਨਾ ਹੋਵੇ, ਜਿਹੜਾ ਕਿ ਅਸੀਂ ਬਾਰ-ਬਾਰ ਨਾਮ ਉੱਭਰ ਕੇ ਆਉਂਦਾ ਦੀਪਕ ਬਾਲੀ ਦਾ, ਹੋ ਸਕਦਾ ਉਹਨੂੰ ਫਿੱਟ ਕਰਨ ਦੀ ਕੋਸ਼ਿਸ਼ ਹੋਵੇ, ਉਹਨੂੰ ਮੰਤਰੀ ਬਣਾਉਣ ਦੀ ਹੈ। ਉਹ ਇਸ ਟਾਈਮ ਪੰਜਾਬ ਦੀ ਜੇ ਸੱਤਾ ਦੇ ਵਿੱਚ ਦੇਖਿਆ ਜਾਏ ਨੰਬਰ 1 ਤਾਕਤ ਉਹਦੀ ਹੈਗੀ ਹੈ। ਤੇ ਮੈਂ ਸਮਝਦਾ ਉਹ ਕਾਰਨ ਹੋ ਸਕਦਾ ਹੈਗਾ ਵਾ ਕਿ ਉਹਨੂੰ ਅੱਗੇ ਲਿਆਉਣ ਲਈ ਇਹ ਕੀਤੀ ਗਈ ਹੋਵੇ ਗੱਲ। ਤੇ ਇਸ ਕਰਕੇ ਮੈਂ ਸਮਝਦਾ ਕਿ ਉਹ ਇਲੈਕਸ਼ਨ ਜੇ ਉਹਨਾਂ ਨੇ ਫੋਕਸ ਕਰਨਾ ਸੀ ਤਾਂ ਉਹ MLA ਦੇ ਇਲੈਕਸ਼ਨ ਜਿਹੜੇ ਆ ਵਿਧਾਨ ਸਭਾ ਦੇ ਆਉਣ ਵਾਲੇ ਆ, ਉਹਨਾਂ 'ਤੇ ਉਹ ਫੋਕਸ ਕਰਦੇ ਜਿਹੜੇ 27 ਦੇ ਵਿੱਚ ਹੋਣੇ।
ਅਰੋੜਾ ਜੀ, ਮੈਨੂੰ ਲੱਗਦਾ ਬਾਲੀ ਸਾਹਿਬ ਨੇ ਪਹਿਲਾਂ ਹੀ ਇੱਕ ਇਸ਼ਾਰਾ ਵੀ ਦੇਤਾ ਜਦੋਂ ਅਜੇ ਸਿਕਿਉਰਿਟੀ ਲਾਹੀ ਗਈ ਸੀ। ਉਹ ਕਹਿੰਦੇ ਜੇ ਕੋਈ ਭ੍ਰਿਸ਼ਟਾਚਾਰ ਕਰਦਾ ਤਾਂ ਮੈਨੂੰ ਦੱਸੋ। ਇਹ ਤਾਂ ਬਹੁਤ ਵੱਡੀ ਗੱਲ ਹੋ ਗਈ ਕਿ MLA ਤੋਂ ਉੱਠ ਕੇ ਮੈਨੂੰ ਦੱਸੋ।
ਬਿਲਕੁਲ, ਇਸੇ ਗੱਲ ਤੋਂ ਸਮਝ ਜਾਣਾ ਚਾਹੀਦਾ, ਅਸੀਂ ਵੀ ਸਮਝ ਗਏ ਹੈਗੇ ਆ ਤੇ ਸਾਰਿਆਂ ਨੂੰ ਸਮਝ ਜਾਣਾ ਚਾਹੀਦਾ ਕਿ ਬਾਲੀ ਸਾਹਿਬ ਜਿਹੜਾ ਜੋ ਕਹਿ ਰਹੇ ਨੇ ਉਹ ਤਾਂ ਸੁਣੋ, ਤੇ ਜੋ ਨਹੀਂ ਕਹਿ ਰਹੇ ਉਹ ਵੀ ਸੁਣੋ, ਹੈ ਨਾ। ਤੇ ਉਹ ਜੋ ਨਹੀਂ ਕਹਿ ਰਹੇ ਨੇ ਉਹ ਕਲੀਅਰ ਹੈਗਾ ਵਾ ਕਿ ਮੈਨੂੰ ਦੱਸੋ, ਮੇਰੇ ਕੋਲ ਆਓ, ਹੈ ਨਾ, ਤਾਂ ਕਿ ਸੱਤਾ ਦਾ ਕੇਂਦਰ ਉਹ ਇੱਥੇ ਨਜ਼ਰ ਆਣ। ਬਣੇ ਤਾਂ ਹੋਏ ਆ ਉਹ, ਹੈ ਨਾ, ਜੇ ਅਫਸਰਸ਼ਾਹੀ 'ਚ ਦੇਖਿਓ ਉਹ ਹੈਗੇ ਨੇ, ਪਰ ਇਸ ਚੀਜ਼ ਦਾ ਉਹਨਾਂ ਨੂੰ ਪਤਾ ਕਿ ਵੋਟਾਂ ਨਹੀਂ ਪੈਂਦੀਆਂ ਹੈਗੀਆਂ। ਵੋਟਾਂ ਤਾਂ ਹੀ ਪੈਂਦੀਆਂ ਜੇ ਜਨਤਾ ਬੇਸ ਜਿਹੜਾ ਉਹ ਜੁੜਦਾ ਉਹਨਾਂ ਦੇ ਨਾਲ, ਹੈ ਨਾ। ਉਹ ਹਜੇ ਜੁੜਿਆ ਨਹੀਂ ਹੈਗਾ ਕਿਸੇ ਵੀ ਤਰ੍ਹਾਂ, ਤੇ ਉਹਨੂੰ ਜੋੜਨ ਦੀ ਉਹ ਕੋਸ਼ਿਸ਼ ਕਰਦੇ ਪਏ ਹੈਗੇ ਆ ਤੇ ਜ਼ਮੀਨੀ ਤੌਰ 'ਤੇ ਲੋਕਾਂ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਪਏ, ਉਹਦੇ ਲਈ ਉਹਨਾਂ ਨੇ ਇਹ ਮੈਸੇਜ ਦਿੱਤਾ ਹੈਗਾ ਵਾ।
ਅੱਛਾ ਰੁਦਰਾ ਜੀ, ਥੋੜੀ ਦੇਰ ਪਹਿਲਾਂ ਕਾਲੀਆ ਸਾਹਿਬ ਨਾਲ ਬੈਠੇ ਹੋਏ ਸੀ, ਮਨੋਰੰਜਨ ਕਾਲੀਆ ਹੁਣਾਂ ਨਾਲ। ਉਹ ਇੱਕ ਗੱਲ ਕਹਿੰਦੇ, ਕਹਿੰਦੇ ਠੀਕ ਹੈ, ਸਵਾਗਤ ਆ ਇਸ ਗੱਲ ਦਾ ਕਿ ਇਹਨਾਂ ਨੇ ਕਾਰਵਾਈ ਕੀਤੀ ਹੈ, ਪਰ ਇਹਦੇ ਅੱਗੇ ਵੀ ਕਹਿੰਦੇ ਕੁਝ ਹੋਵੇ। ਇਹ ਪਹਿਲਾਂ ਵੀ ਕਹਿੰਦੇ ਅੱਗੇ ਕੁਝ ਨਹੀਂ ਹੋਇਆ, ਉਡੀਕਦੇ ਰਹਿ ਗਏ, ਤੇ ਹੁਣ ਵੀ ਕਹਿੰਦੇ ਆਹੀ ਲੱਗਦਾ ਕਿ ਅੱਗੇ ਕੁਝ ਨਹੀਂ ਹੋਣਾ।
ਦੇਖੋ, ਕਾਲੀਆ ਸਾਹਿਬ ਇੱਕ ਬੜੇ ਇੰਟੈਲੀਜੈਂਟ ਪੋਲੀਟੀਕਲ ਲੀਡਰ ਨੇ। ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਬਹੁਤ ਘੱਟ ਲੀਡਰ ਇੰਨੇ ਇੰਟੈਲੀਜੈਂਟ ਨੇ, ਵਕੀਲ ਵੀ ਨੇ। ਤੇ ਇਸ ਕਰਕੇ ਜਿਹੜਾ ਮੈਂ ਸਮਝਦਾ ਕਿ ਕਾਲੀਆ ਸਾਹਿਬ ਨੇ ਜਿਹੜੀ ਗੱਲ ਕੀਤੀ, ਉਹ ਬੜੀ ਡੂੰਘੀ ਗੱਲ ਕੀਤੀ ਹੈ, ਹੈ ਨਾ? ਤੇ ਉਹਨਾਂ ਨੂੰ ਸਾਰਾ ਪਤਾ ਹੈ ਕਿ ਇਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਗਿਆ। 10 ਦਿਨ ਦਿੱਤੇ ਗਏ। ਹੁਣ 10 ਦਿਨ ਕੀ, ਇੱਕ ਦਿਨ ਦੇ ਦਿਓ, ਬੰਦਾ ਕਰੋੜਾਂ ਰੁਪਏ ਗਾਇਬ ਕਰ ਸਕਦਾ ਹੈਗਾ ਵਾ, ਹੈ ਨਾ? ਪ੍ਰਾਪਰਟੀਆਂ ਦੇ ਕਾਗਜ਼ ਜਿਹੜੇ ਆ ਗਾਇਬ ਕਰ ਸਕਦਾ, ਉਹਨੂੰ ਸਾਰਾ ਅਰੇਂਜਮੈਂਟ, ਸਿਕਿਉਰਿਟੀ ਉਹਦੀ ਇੰਤਜ਼ਾਮ ਕਰ ਸਕਦਾ ਹੈਗਾ ਵਾ। ਪਰ ਉਹ 10 ਦਿਨ ਦਿੱਤੇ ਗਏ, ਠੀਕ ਹੈ, ਉਸ ਤੋਂ ਬਾਅਦ ਗ੍ਰਿਫਤਾਰੀ ਕੀਤੀ ਗਈ ਹੈ। ਨਹੀਂ ਤਾਂ 10 ਦਿਨ ਪਹਿਲੇ ਐਕਸਪੈਕਟਡ ਸੀ। ਜਦੋਂ ਸੁਖਦੇਵ ਵਸ਼ਿਸ਼ਟ ਨੂੰ ਗ੍ਰਿਫਤਾਰ ਕੀਤਾ ਗਿਆ, ਇਹ ਇੱਕ ਪਾਸੇ ਕਹਿੰਦੇ ਵੀ ਵਿਜੀਲੈਂਸ, ਅਸੀਂ ਤਾਂ ਪਹਿਲੇ ਤੋਂ ਜਾਂਚ ਕਰਦੇ ਪਏ ਹਾਂ। ਜੇ ਪਹਿਲੇ ਤੋਂ ਜਾਂਚ ਕਰਦੇ, ਉਹਨਾਂ ਨੂੰ ਇਹ ਚੀਜ਼ ਪਤਾ ਸੀ ਨਾ। ਇਹ ਉਸ ਤੋਂ ਬਾਅਦ ਥੋੜ੍ਹਾ ਜਾਂਚ ਹੋਈ ਹੈਗੀ, ਇਹ ਤਾਂ ਪਹਿਲੇ ਤੋਂ ਕੰਮ ਚੱਲਦਾ ਪਿਆ ਹੈਗਾ, ਉਹ ਆਪ ਮੰਨਦੇ ਪਏ ਹੈਗੇ ਆ। ਇਸ ਕਰਕੇ ਮੈਂ ਸਮਝਦਾ ਕਿ ਇਹਨਾਂ ਦੀ ਜ਼ਮਾਨਤ ਜਿਹੜੀ ਹੋ ਜਾਣੀ ਹੈ ਤੇ ਉਹਨਾਂ ਨਾਲ ਫੇਰ ਹੋ ਜਾਣਾ, ਪਰ ਮਜ਼ਾ ਉਦੋਂ ਆਉਣਾ ਜਦੋਂ ਰਮਨ ਅਰੋੜਾ ਜਿਹੜਾ ਉਹ ਵੀ ਖੁਲਾਸੇ ਕਰਨਗੇ, ਉਹ ਦੱਸਣਗੇ ਟਿਕਟ ਜਿਹੜੀ ਹੈ ਉਹਨਾਂ ਨੂੰ ਕਿੰਨੇ ਦੀ ਮਿਲੀ, ਕਿਹਨੇ ਦਿੱਤੀ, ਕਿਹਦੇ ਨਾਲ ਕੀ ਗੱਲ ਹੋਈ, ਉਸ ਤੋਂ ਬਾਅਦ ਕੀ ਗੱਲਾਂ ਹੋਈਆਂ, ਮੁੱਖ ਮੰਤਰੀ ਨਾਲ ਕੀ ਹੋਈਆਂ, ਕੇਜਰੀਵਾਲ ਸਾਹਿਬ ਨਾਲ ਕੀ ਗੱਲਾਂ ਹੋਈਆਂ, ਉਹ ਵੀ ਫਿਰ ਸਾਨੂੰ ਫਿਰ ਸਵਾਦ ਆਣਗੇ।
ਉਹ ਸ਼ਾਇਦ ਉਦੋਂ ਹੋਊ ਜੇ ਬਾਲੀ ਸਾਹਿਬ ਅੱਗੇ ਆ ਗਏ, ਫਿਰ ਸ਼ਾਇਦ ਹੋਊ ਗੱਲਬਾਤ।
ਹਾਂ ਬਿਲਕੁਲ, ਜਦੋਂ ਬਾਲੀ ਸਾਹਿਬ ਆਏ ਫਿਰ ਥੋੜੇ ਔਖੇ ਹੋਣਗੇ ਉਹ। ਹਾਂ।
ਬਿਲਕੁਲ, ਇਹ ਸਿਚੁਏਸ਼ਨ ਫਿਲਹਾਲ ਜਲੰਧਰ ਦੀ ਪੋਲਿਟਿਕਸ ਦੇ ਵਿੱਚ ਰਮਨ ਅਰੋੜਾ ਮਾਮਲੇ ਤੋਂ ਬਾਅਦ ਕੀ ਕੁਝ ਵਾਪਰਦਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।